ਅਸੀਂ ਖੜੇ ਹਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ। ਗੁਰੂ ਤੇਗ ਬਹਾਦਰ ਸਾਹਿਬ ਸਤਾਰਾਂ ਸੌ ਬਾਈ ਬਿਕਰਮੀ ਜਾਣੀ ਕਿ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਇਸ ਏਰੀਏ 'ਚ ਆਏ। ਇਸ ਸਥਾਨ ਵਿਖੇ ਉਹਨਾਂ ਨੇ ਕਾਹੇ ਰੇ ਬਣ ਖੋਜਣ ਜਾਈ ਸ਼ਬਦ ਉਚਾਰਨ ਕੀਤਾ। ਮਹਾਨ ਕੋਸ਼ ਦੇ ਵਿੱਚ ਵੀ ਇਹ ਜਿਹੜਾ ਸਥਾਨ ਹੈ, ਇਹਦੇ ਬਾਰੇ ਭਾਈ ਕਾਹਨ ਸਿੰਘ ਨਾਭਾ ਹੋਰਾਂ ਨੇ ਵਰਣਨ ਕੀਤਾ ਹੋਇਆ।
ਬਾਬਾ ਧੰਨਾ ਜੀ ਮਿਲਿਆ ਸੀ ਆ, ਉਹ ਕਹਿੰਦੇ ਰੱਬ ਦੀ ਪ੍ਰਾਪਤੀ ਕਿਵੇਂ ਹੋਣੀ ਚਾਹੀਦੀ ਹੈ? ਤਾਂ ਕਿਹਾ ਭਾਈ ਸੁਣ, ਭਰਮਾਂ ਵਿੱਚ ਨਹੀਂ ਪੈਣਾ, ਪੁੱਠੇ ਨਹੀਂ ਲਮਕਣਾ, ਮਣੀਅਤ ਨਹੀਂ ਜਾਣਾ, ਧਾਗੇ ਗਲਾਂ 'ਚ ਨਹੀਂ ਪਾਉਣੇ, ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ, ਕਿਉਂਕਿ ਭੂਪ ਮੱਧ ਜੋ ਬਾਸ ਬਸਤ ਹੈ ਮੁਕਰ ਮਾਏ ਜੈਸੀ। ਜਿਸ ਤਰ੍ਹਾਂ ਫੁੱਲ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ, ਦਿਸਦੀ ਨਹੀਂ ਹੈ, ਪਰਮਾਤਮਾ ਹਰ ਥਾਂ ਵਿਆਪਕ ਹੈ। ਉਹਨੂੰ ਪਾਉਣ ਵਾਸਤੇ ਤਪ ਕਰਨਾ ਪੈਂਦਾ। ਤਪ ਕੀ ਹੈ? ਗੁਰਬਾਣੀ ਪੜ੍ਹਨੀ ਪਊਗੀ, ਸੇਵਾ ਕਰਨੀ ਪਊਗੀ, ਦਸਾਂ ਨੌ ਦੀ ਕਿਰਤ ਕਰਨੀ ਪਊਗੀ।